ਗਿਆ ਸਰਕਾਰ ਮਰਦਾਬਾਤ ਗਿਆ ਸਰਕਾਰ ਮਰਦਾਬਾਤ ਵੀਰੇ ਇਹਨਾਂ ਦੀ ਜ਼ਰੂਰਤ ਨਹੀਂ ਹੈ ਕਿ ਇਹ ਡੈਮੋਕ੍ਰੇਸੀ ਨੂੰ ਬਚਾ ਸਕਣ ਜੋ ਅੱਜ ਨੰਗਾ ਨਾਟ ਪੰਜਾਬ ਦੀ ਪੁਲਸ ਨੇ ਕੀਤਾ ਇਹ ਸਾਰਿਆਂ ਦੇ ਦੇਖਣਯੋਗ ਹੈ ਅਸੀਂ ਕਿਸੇ ਨੇ ਕਾਨੂੰਨ ਨਹੀਂ ਹੱਥ ਚ ਲਿਆ ਪੁਲਸ ਵਾਲੇ ਆਵੇਂ ਕਾਨੂੰਨ ਹੱਥ ਚ ਲਿਆ ਇਹ ਹੈਂਡ ਜਨਰੇ ਜਿਹੜੇ ਸਿੱਟਦੇ ਉਹਨਾਂ ਨੂੰ ਨਹੀਂ ਫੜ ਸਕਦੇ ਇਹ ਪੰਜਾਬ ਤੋਂ ਚਿੱਟਾ ਵੀ ਨਹੀਂ ਖਤਮ ਕਰ ਸਕਦੇ ਇਹਨਾਂ ਦੇ ਇੱਕ ਤੇ ਛੇਰ ਲੱਗਿਆ। ਬਾਬਾ ਸੁੱਖ ਰੱਖੇ। ਇਹਨਾਂ ਇਹਨਾਂ ਨੇ ਸਮਾਜ ਨੂੰ ਖਰਾਬ ਇਹਨਾਂ ਪੁਲਸ ਵਾਲਿਆਂ ਨੇ ਕੀਤਾ ਹੈ। ਜੇ ਕਦੇ ਤਾਕਤ ਆਵੇ ਤਾਂ ਸੋਗਾ 25 ਐਸਪੀ ਡਿਸਮਿਸ ਕਰਨੇ ਚਾਹੀਦੇ ਆ 50 70 ਸੋਹਣਾਰਾ ਕੀਸਮਿਸ ਤਾਂ ਜੋ ਕਿਸੇ ਵੀ ਸਰਕਾਰ ਆਵੇ કોઈ વર્તી ઢારી તક્કા ના કર શકે રાજા तेरी सोच ते ના લાગે કોકે બબી પોસ આલે ને બબીયા ની ઇજ્જત ખરાબ ਕੀਤੀ ફડ ફડ કે તક્કે મારે કે આ શું શું લોકંત્ર હે યાર પૂછ પ્રજા શું હે ક્યાં ડેમોક્રેસી હે પર ગલ હે આજ અપને કોલે કોઈ ગલ નહી આ ભી જેڑا ઇના ਨਾਲ હિસાબ તા કર સકી ਪਰ ਮੇਰੀ ਬੇਨਤੀ ਆ ਅੱਜ ਅੰਮ੍ਰਿਤਸਰ ਦੇ ਲੋਕਾਂ ਨੂੰ ਦੱਸਣਾ ਹੈ ਵੀ ਜੋ ਹੋਇਆ 41 ਕਾਉਂਸਲਰ ਸਾਡੇ ਦਿੱਤੇ ਅੰਨਿਆ ਪਾਰਟੀਆਂ ਦਾ ਮੈਨੂੰ ਲੱਗਦਾ ਮੈਨੂੰ ਪਤਾ ਨਹੀਂ ਅੰਦਰ ਸਮਰਥਨ ਉਹਨਾਂ ਨੇ ਕਿਹਾ ਕਿ ਅਸੀਂ ਸਤਾਧਾਰੀ ਜਿਹਨੂੰ ਬਣਾ ਰਿਆ ਸੀ ਉਹਦੇ ਨਾਲ ਨਹੀਂ ਆ ਫਿਰ 41 ਬੰਦੇ ਸਾਡੇ ਖੜੇ ਆ ਬਾਹਰ ਨਾ ਕੇ ਗਏ ਪਿਛਲੇ ਬਾਹਰ ਵਿੱਚ ਵੀ ਕਮਿਸ਼ਨਰ ਤੇ ਡਿਪਟੀ ਕਮਿਸ਼ਨਰ ਲੈ ਕੇ ਗਏ ਔਰ ਸਾਫ ਦਾ ਮੇਰ ਨੂੰ ਆਪਣੀਆਂ ਗੱਡੀਆਂ ਚ ਬਾਕੇ ਲਿਆਵੇ ਇੱਥੇ ਡੀਸੀਪੀ ਸਾਫ ਸੀ ਉਹ ਆਉਂਦੇ ਕਾਂਸਟੇਬਲਾਂ ਤੋਂ ਸਾਡੂ ਧੱਕੇ ਮਾਰਾ ਰਹੇ ਇਹ ਕੰਮ ਕਿਨੇ ਕੀਤਾ ਇਹ ਸਰਕਾਰਾਂ ਦੇ ਇਸਕਰੋਮੀਆਂ ਆਦਰਵਾਇਜ਼ ਐਮਐਲਏ ਰੁਤਬਾ ਉਹ ਚੀਜ਼ ਸਖਤੀ ਤੋਂ ਉੱਤੇ ਹੈ ਇਹ ਸਾਡੇ ਲੋਕਾਂ ਦਾ ਕੰਮ ਹੈ ਕਿਹਨਾਂ ਲੋਕਾਂ ਨੇ ਇਹਨਾਂ ਨੂੰ ਤਾਕਤਾਂ ਦੇ ਕੇ ਸਾਡੇ ਖਿਲਾਫ ਟਕੜਾ ਕੀਤਾ ਮੇਰੀ ਬੇਨਤੀ ਹੈ ਇੱਥੇ ਰੋ ਮੈਂ ਕਾਉਂਸਲਰ ਸਹਿਬ ਨਾਲ ਗੱਲ ਕਰਕੇ ਆਉਣਾ ਹੈ ਰਾਜਾ ਵੜਿੰਗ ਰਾਤ ਰੁਕੇਗਾ ਤਾਂ ਮੇਰੇ ਨਾਲ ਰੁਕੇ ਉਹ ਨਹੀਂ ਨਾ ਰੁਕੇ ਨਹੀਂ ਰੰਮੀ ਐ ਇਹਨਾਂ ਨੂੰ ਵੀ ਰਾਤ ਨੂੰ ਇੱਥੇ ਰੱਖਣਾ ਸਾਰੇ ਪੁਲਿਸ ਵਾਲਿਆਂ ਨੂੰ ਕੀ ਕਹਿਣਾ ਤੇ ਰਾਤ ਨੂੰ ਪੁਲਿਸ ਕਮਿਸ਼ਨਰ ਵੀ ਸੋਵੇਂ ਨਾ ਤੜਕ ਪੁੱਛੇ ਵੀ ਪਏ ਕੋਈ ਫਰਕ ਨਹੀਂ ਪੈਂਦਾ ਭਗਤ ਸਿੰਘ ਹਰਾਂ ਨੇ ਇੰਨੀ ਇੰਨੀਆਂ ਲੜਾਈਆਂ ਲੜੀਆਂ ਯਾਰ ਕਿ ਤੁਸੀਂ ਦੋ ਚਾਰ ਦੇ ਨੇ ਇਸ ਤਰ੍ਹਾਂ ਲਾ ਲੋਗੇ ਇਹ ਕੰਮ ਸੇ ਕਮ ਹਾਈ ਕੋਰਟ ਕੋ ਆਰਡਰ ਆਏਗਾ ਕਿ ਇਹਨਾਂ ਦੇ ਕੁਰਸੀਆਂ ਦੇ ਸਾਹਮਣੇ ਅਸੀਂ ਆਪ ਦਾ ਮੇਹਰ ਬਣਾ ਕੇ ਦਵਾਰੇ ਕੱਢ ਦੇਣਗੇ ਚੰਡੀਗੜ੍ਹ ਚੰਡੀਗੜ੍ਹ ਹਾਈ ਕੋਰਟ ਆ ਰਿਹਾ ਤੂੰ ਕਹਿੰਦਾ ਨਹੀਂ ਤਿੰਨ ਵਾਰੀ ਹੋ ਗਿਆ ਤੂੰ ਪਹਿਲਾਂ ਇੱਥੇ ਨਹੀਂ ਚੰਡੀਗੜ੍ਹ ਦਾ ਮੇਹਰ ਦਵਾਰੇ ਕਿੰਤੀ ਕਿਰਾਏ ਹਾਈ ਕੋਰਟ ਨੇ ਬਣਾਇਆ ਸੀ ਲੈ ਬਾਬਾ ਸੁੱਖ ਰੱਖੇ ਗੁਰੂ ਰਾਮਦਾਸ ਦੀ ਕਿਰਪਾ ਕਰਨ ਆਪਾਂ ਉਹਦਾ ਮહેર ਬਣਾਵਾਂਗੇ ਤੇ ਫੇਰ ਆ ਜਿਹੜੇ ਭਾਈ ਸਾਹਿਬ ਖੜੇ ਐ ਇਹਨਾਂ ਨੂੰ ਲੱਡੂ ਦੇ ਕੇ ਜਾਵਾਂਗੇ ਪਰ ਲੱਡੂ ਇਹਨਾਂ ਨੂੰ ਮਿੱਠੇ ਨਹੀਂ ਦੇਣੇ ਨਮਕੀਨ ਦੇਣੇ ਕੋਈ ਯਾਰ 12 12 ਲੱਖ ਬੰਦੇ ਨੇ ਸਾਨੂੰ ਚੁਣਿਆ ਤੇ 5 ਸਾਲਾਂ ਬਾਅਦ ਅਸੀਂ ਟੈਸਟ ਦਿੰਨੇ ਐ ਤੇ ਪੁਲਿਸ ਵਾਲਿਆਂ ਦਾ ਕੋਈ ਟੈਸਟ ਹੀ ਨਹੀਂ 52 ਸਾਲ ਤੱਕ ਇਕੱਲੇ ਅਸੀਂ ਹਰ 5 ਸਾਲ ਬਾਅਦ ਟੈਸਟ ਦੇ ਕੇ ਆਉਣੇ ਆ ਦੁਆਰੇ ਜਿੱਤ ਕੇ ਆਉਣੇ ਆ ਪਰ ਇਹ ਸਾਨੂੰ ਲੋਗਾਂ ਨੂੰ ਤਖੇ ਮਾਰ ਰਹੇ ਆ ਇਹ ਸਾਨੂੰ ਕਾਨੂੰਨ ਦੀ ਪ੍ਰਕਿਰਿਆ ਸਖਾ ਰਹੇ ਆ ਜਿਹੜੇ ਹਰ 5 ਸਾਲਾਂ ਬਾਅਦ ਟੈਸਟ ਦਿੰਦੇ ਪੰਜਾਬ ਸਰਕਾਰ ਜੈ ਹਿੰਦ